ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ। ਗੁਰੂ ਦਾਤ ਬਖਸ਼ਦਾ ਹੈ। ਮਨੁੱਖ ਰਾਮਦਾਸ ਦੇ ਸਰੋਵਰ ਵਿੱਚ ਇਸ਼ਨਾਨ ਕਰਦਾ ਹੈ, ਆਪਣੇ ਪਾਪ ਧੋ ਲੈਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਪੱਚੀਵੇਂ ਅੰਗ ਤੇ ਵਿਰਾਜਮਾਨ ਇਹਨਾਂ ਸ਼ਬਦਾਂ ਦੇ ਅਰਥਾਂ ਨੂੰ ਅਸੀਂ ਇਸ ਵੀਡੀਓ ਦੇ ਵਿੱਚ ਸਮਝਾਂਗੇ, ਪਰ ਮੈਨੂੰ ਉਮੀਦ ਹੈ ਕਾਫੀ ਹੱਦ ਤੱਕ ਤੁਸੀਂ ਗੱਲ ਨੂੰ ਸਮਝ ਹੀ ਗਏ ਹੋਵੋਗੇ। ਤੁਹਾਡੇ ਮਨ ਦੇ ਵਿੱਚ ਇਹਨਾਂ ਸ਼ਬਦਾਂ ਦੇ ਕੀ ਅਰਥ ਗੂੰਜਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਹੁਣ ਆਓ ਸਮਝੀਏ ਛੇ ਸੌ ਪੱਚੀਵੇਂ ਅੰਗ ਦੀ ਗੁਰਬਾਣੀ।
Religion Outlook.
Sorath ਮਹਿਲਾ ਪੰਜਵਾਂ। ਸਿਮਰ ਸਿਮਰ ਪ੍ਰਭ ਭਏ ਆਨੰਦਾ, ਦੁਖ ਕਲੇਸ਼ ਸਭ ਨਾਠੇ। ਗੁਣ ਗਾਵਤ ਧਿਆਵਤ ਪ੍ਰਭ ਆਪਣਾ, ਕਾਰਜ ਸਗਲੇ ਸਾਠੇ। ਹੇ ਪ੍ਰਭੂ, ਤੇਰਾ ਨਾਮ ਸਿਮਰ ਸਿਮਰ ਕੇ, ਸਿਮਰ ਸਿਮਰ ਪ੍ਰਭ ਭਏ ਆਨੰਦਾ। ਸਿਮਰਨ ਕਰਨ ਵਾਲੇ ਮਨੁੱਖ ਆਨੰਦਿਤ ਹੋ ਜਾਂਦੇ ਨੇ, ਪ੍ਰਸੰਨਚਿੱਤ ਹੋ ਜਾਂਦੇ ਨੇ। ਦੁੱਖ ਕਲੇਸ਼ ਸਭ ਨਾਠੇ, ਉਹਨਾਂ ਦੇ ਅੰਦਰੋਂ ਸਾਰੇ ਦੁੱਖ ਕਲੇਸ਼ ਦੂਰ ਹੋ ਜਾਂਦੇ ਨੇ। ਮਹੱਤਵਪੂਰਨ ਗੱਲ ਇਹ ਹੈ ਕਿ ਉਹਨਾਂ ਦੇ ਅੰਦਰੋਂ ਦੁੱਖ ਕਲੇਸ਼ ਖਤਮ ਹੋ ਜਾਂਦੇ ਹੈ, ਉਹਨਾਂ ਦੇ ਜੀਵਨ ਚੋਂ ਨਹੀਂ। ਜ਼ਰੂਰੀ ਨਹੀਂ ਕਿ ਉਹਨਾਂ ਦੇ ਜੀਵਨ ਦੇ ਵਿੱਚੋਂ ਸਰੀਰਕ ਤੌਰ ਤੇ ਦੁੱਖ ਕਲੇਸ਼ ਪੈਦਾ ਕਰਨ ਵਾਲੀਆਂ ਪਰਿਸਥਿਤੀਆਂ ਖਤਮ ਹੋ ਜਾਵਣ, ਪਰ ਪਰਿਸਥਿਤੀਆਂ ਕੈਸੀਆਂ ਵੀ ਹੋਵਣ, ਅੰਦਰ ਉਹਨਾਂ ਦੇ ਆਨੰਦ ਬਣਿਆ ਰਹਿੰਦਾ, ਅੰਦਰ ਦੁੱਖ ਕਲੇਸ਼ ਨਹੀਂ ਰਹਿ ਜਾਂਦੇ। ਹਰ ਪਰਿਸਥਿਤੀ ਪ੍ਰਭੂ ਦਾ ਭਾਣਾ ਮੰਨ ਕੇ ਉਹ ਸਹਾਰ ਜਾਂਦੇ ਨੇ। ਵਡਭਾਗੀ ਮਨੁੱਖ ਆਪਣੇ ਪ੍ਰਭੂ ਦੇ ਗੁਣ ਗਾਉਂਦਿਆਂ ਤੇ ਉਸ ਦਾ ਧਿਆਨ ਧਰਦਿਆਂ ਆਪਣੇ ਸਾਰੇ ਕੰਮ ਸਵਾਰ ਲੈਂਦੇ ਨੇ। ਜਗ ਜੀਵਨ ਨਾਮ ਤੁਮਾਰਾ, ਗੁਰ ਪੂਰੇ ਦਿਓ ਉਪਦੇਸ਼ਾ।
ਜਪ ਭਉਜਲ ਪਾਰ ਉਤਾਰਾ। ਰਹਾਉ। ਹੇ ਪ੍ਰਭੂ, ਤੇਰਾ ਨਾਮ ਜਗਤ ਦੇ ਜੀਵਾਂ ਨੂੰ ਆਤਮਿਕ ਜੀਵਨ ਦੇਣ ਵਾਲਾ ਹੈ। ਪੂਰੇ ਸਤਿਗੁਰੂ ਨੇ ਜਿਸ ਮਨੁੱਖ ਨੂੰ ਤੇਰਾ ਨਾਮ ਸਿਮਰਨ ਦਾ ਉਪਦੇਸ਼ ਦਿੱਤਾ, ਗੁਰ ਪੂਰੇ ਦੀਓ ਉਪਦੇਸ਼ਾ ਜਪ ਭੌਜਲ ਪਾਰ ਉਤਾਰਾ, ਉਹ ਤੇਰਾ ਨਾਮ ਜਪ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਿਆ। ਤੂੰ ਹੈ ਮੰਤਰੀ ਸੁਨੈ ਪ੍ਰਭ ਤੂੰ ਹੈ, ਸਭ ਕਿਛ ਕਰਣੈ ਹਾਰਾ। ਤੂੰ ਆਪੇ ਦਾਤਾ ਆਪੇ ਭੁਗਤਾ, ਕਿਆ ਇਹੋ ਜੰਤ ਵਿਚਾਰਾ। ਹੇ ਪ੍ਰਭੂ, ਤੂੰ ਆਪ ਹੀ ਆਪਣਾ ਸਲਾਹਕਾਰ ਹੈ, ਤੂੰ ਆਪ ਹੀ ਹਰੇਕ ਜੀਵ ਨੂੰ ਦਾਤਾਂ ਦੇਣ ਵਾਲਾ ਹੈ। ਦਾਤਾਂ ਦੇ ਵੀ ਆਪ ਹੀ ਰਿਹਾ ਹੈ ਤੇ ਹਰੇਕ ਜੀਵ ਦੇ ਅੰਦਰ ਵਸ ਕੇ ਉਹਨਾਂ ਦਾਤਾਂ ਨੂੰ ਭੋਗ ਵੀ ਤੂੰ ਆਪ ਹੀ ਰਿਹਾ ਹੈ। ਤੂੰ ਆਪੇ ਦਾਤਾ ਆਪੇ ਭੁਗਤਾ, ਕਿਆ ਇਹ ਜੰਤ ਵਿਚਾਰਾ। ਇਸ ਜੀਵ ਦੀ ਕੋਈ ਪਾਇਆ ਨਹੀਂ, ਜੀਵ ਦੀ ਕੋਈ ਹਸਤੀ ਨਹੀਂ, ਸਭ ਕੁਝ ਕਰਨ ਕਰਾਵਣ ਵਾਲਾ ਤੂੰ ਆਪ ਹੀ ਹੈ। ਕਿਆ ਗੁਣ ਤੇਰੇ ਆਖ ਵਖਾਣੀ, ਕੀਮਤ ਕਹਿਣ ਨਾ ਜਾਈ। ਪੇਖ ਪੇਖ ਜੀਵੈ ਪ੍ਰਭ ਆਪਣਾ, ਅਚਰਜ ਤੁਮਹਿ ਵਡਾਈ। ਹੇ ਪ੍ਰਭੂ, ਮੈਂ ਤੇਰੇ ਗੁਣ ਆਖ ਕੇ ਬਿਆਨ ਕਰਨ ਜੋਗਾ ਨਹੀਂ ਹਾਂ। ਕਿਆ ਗੁਣ ਤੇਰੇ ਆਖ ਵਖਾਣੀ, ਕੀਮਤ ਕਹਿਣ ਨਾ ਜਾਈ। ਤੇਰੀ ਕਦਰ ਕੀਮਤ ਦੱਸੀ ਨਹੀਂ ਜਾ ਸਕਦੀ। ਤੇਰਾ ਵਡੱਪਣ ਹੈਰਾਨ ਕਰ ਦੇਣ ਵਾਲਾ ਹੈ। ਹੇ ਭਾਈ, ਮਨੁੱਖ ਆਪਣੇ ਪ੍ਰਭੂ ਦਾ ਦਰਸ਼ਨ ਕਰ ਕਰਕੇ ਆਤਮਿਕ ਜੀਵਨ ਪ੍ਰਾਪਤ ਕਰ ਲੈਂਦਾ ਹੈ। ਧਾਰ ਅਨੁਗ੍ਰਹ ਆਪ ਪ੍ਰਭ ਸੁਆਮੀ, ਪਤ ਮਤ ਕੀਨੀ ਪੂਰੀ। ਸਦਾ ਸਦਾ ਨਾਨਕ ਬਲਿਹਾਰੀ, ਬਾਛੋ ਸੰਤਾ ਧੂਰੀ। ਹੇ ਪ੍ਰਭੂ, ਹੇ ਸੁਆਮੀ, ਤੂੰ ਆਪ ਹੀ ਜੀਵ ਉੱਤੇ ਕਿਰਪਾ ਕਰਕੇ ਉਸ ਨੂੰ ਲੋਕ ਪਰਲੋਕ ਵਿੱਚ ਇੱਜ਼ਤ ਬਖਸ਼ਦਾ ਹੈ, ਉਸ ਨੂੰ ਪੂਰੀ ਅਕਲ ਦੇ ਦਿੰਦਾ ਹੈ। ਪਤ ਮਤ ਕੀਨੀ ਪੂਰੀ, ਇੱਜ਼ਤ ਬਖਸ਼ਣ ਵਾਲਾ ਵੀ ਉਹ ਪ੍ਰਮਾਤਮਾ ਹੈ, ਅਕਲ ਬਖਸ਼ਣ ਵਾਲਾ ਵੀ ਉਹ ਪ੍ਰਮਾਤਮਾ ਹੈ। ਬਲਕਿ ਇਹ ਵੀ ਕਿਹਾ ਜਾ ਸਕਦਾ ਹੈ ਕਿ ਜਿਸ ਨੂੰ ਅਕਲ ਆ ਗਈ, ਪੂਰੀ ਅਕਲ ਆ ਗਈ, ਲੋਕ ਪਰਲੋਕ ਦੇ ਵਿੱਚ ਉਹਦੀ ਇੱਜ਼ਤ ਆਪਣੇ ਆਪ ਹੀ ਬਣ ਜਾਂਦੀ ਹੈ, ਕਿਉਂਕਿ ਉਸ ਮਨੁੱਖ ਨੂੰ ਪਤਾ ਹੋਏਗਾ ਕਿ ਜਦੋਂ ਉਹਦਾ ਚੰਗਾ ਸਮਾਂ ਚੱਲ ਰਿਹਾ ਹੈ, ਜਦੋਂ ਉਹਦੀ ਜ਼ਿੰਦਗੀ ਅੜਚਨਾਂ ਤੋਂ ਮਹਿਫੂਜ਼ ਚੱਲ ਰਹੀ ਹੈ, ਉਦੋਂ ਉਹਨੇ ਕਿੱਦਾਂ ਦਾ ਵਤੀਰਾ ਰੱਖਣਾ ਹੈ। ਜਦੋਂ ਉਹਦੇ ਜੀਵਨ 'ਚ ਅੜਚਨਾਂ ਆ ਰਹੀਆਂ ਨੇ, ਉਦੋਂ ਕਿੱਦਾਂ ਦਾ ਵਤੀਰਾ ਰੱਖਣਾ ਹੈ। ਜਿਸ ਇਨਸਾਨ ਨੂੰ ਅਕਲ ਹੈ, ਉਹਨੂੰ ਦੋਨਾਂ ਹੀ ਹਾਲਾਤਾਂ ਦੇ ਵਿੱਚ ਕੀ ਕਰਨਾ ਹੈ ਇਹਦਾ ਪਤਾ ਹੋਏਗਾ। ਨਾ ਹੀ ਤੇ ਚੰਗੇ ਸਮੇਂ ਦੇ ਵਿੱਚ ਉਹ ਬਹੁਤਾ ਉਛਲੇਗਾ, ਹੰਕਾਰ ਕਰੇਗਾ, ਤੇ ਨਾ ਹੀ ਮਾੜੇ ਸਮੇਂ ਦੇ ਵਿੱਚ ਉਹ ਢਹਿ ਢੇਰੀ ਹੋ ਜਾਏਗਾ। ਦੋਹਾਂ ਹੀ ਹਾਲਾਤਾਂ 'ਚ ਉਹ ਸਥਿਰ ਰਹੇਗਾ। ਦੋਹਾਂ ਹੀ ਹਾਲਾਤਾਂ ਦੇ ਵਿੱਚ ਉਹਦੇ ਅੰਦਰ ਇੱਕ ਸੋਚ ਘਰ ਕੀਤੀ ਹੋਈ ਹੋਵੇਗੀ ਕਿ ਮੇਰੇ ਜੀਵਨ ਦੇ ਹਾਲਾਤ ਜੋ ਵੀ ਨੇ, ਉਸ ਪਰਮਾਤਮਾ ਦੀ ਬਖਸ਼ਿਸ਼ ਨੇ। ਸੋਰਠ ਮਹਿਲਾ ਪੰਜਵਾਂ। ਗੁਰ ਪੂਰਾ ਨਮਸਕਾਰੇ, ਪ੍ਰਭ ਸਭੇ ਕਾਜ ਸਵਾਰੇ। ਹਰ ਆਪਣੀ ਕਿਰਪਾ ਧਾਰੀ, ਪ੍ਰਭ ਪੂਰਨ ਪੈਜ ਸਵਾਰੀ। ਹੇ ਭਾਈ, ਜਿਹੜਾ ਮਨੁੱਖ ਪੂਰੇ ਗੁਰੂ ਦੀ ਸ਼ਰਨ ਪੈਂਦਾ ਹੈ, ਯਕੀਨ ਜਾਣੋ ਪਰਮਾਤਮਾ ਨੇ ਉਹਦੇ ਸਾਰੇ ਕੰਮ ਸਵਾਰ ਦਿੱਤੇ ਨੇ। ਪ੍ਰਭੂ ਨੇ ਉਸ ਮਨੁੱਖ ਉੱਤੇ ਮਿਹਰ ਦੀ ਨਿਗਾਹ ਕੀਤੀ ਤੇ ਲੋਕ ਪਰਲੋਕ ਵਿੱਚ ਉਹਦੀ ਲਾਜ ਚੰਗੀ ਤਰ੍ਹਾਂ ਰੱਖ ਲਈ। ਆਪਣੇ ਦਾਸ ਕੋ ਭਇਓ ਸਹਾਈ, ਸਗਲ ਮਨੋਰਥ ਕੀਨੇ ਕਰਤੈ, ਊਣੀ ਬਾਤ ਨ ਕਾਈ। ਰਹਾਉ। ਹੇ ਭਾਈ, ਪਰਮਾਤਮਾ ਆਪਣੇ ਸੇਵਕ ਦਾ ਮਦਦਗਾਰ ਬਣਦਾ ਹੈ। ਪਰਮਾਤਮਾ ਨੇ ਸਦਾ ਤੋਂ ਹੀ ਆਪਣੇ ਦਾਸ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕੀਤੀਆਂ ਨੇ। ਸੇਵਕ ਨੂੰ ਕਿਸੇ ਕਿਸਮ ਦੀ ਕੋਈ ਥੋੜ ਨਹੀਂ ਰਹਿੰਦੀ। ਕਰਤੈ ਪੁਰਖ ਤਾਲ ਦਿਵਾਇਆ, ਪਿਛੈ ਲਗ ਚੱਲੀ ਮਾਇਆ। ਤੋਟ ਨ ਕਤਹੂੰ ਆਵੈ, ਮੇਰੇ ਪੂਰੇ ਸਤਿਗੁਰ ਭਾਵੈ। ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਸਰਵ ਵਿਆਪਕ ਕਰਤਾਰ ਨੇ ਉਸ ਨੂੰ ਗੁਰੂ ਦੇ ਰਾਹੀਂ ਗੁਪਤ ਨਾਮ ਖਜ਼ਾਨਾ ਦਵਾ ਦਿੱਤਾ। ਕਰਤਾ ਪੁਰਖ ਤਾਲ ਦਿਵਾਇਆ। ਤਾਲ ਤੋਂ ਭਾਵ ਤਾਲਾ, ਜਿੰਦਾ।
ਉਸ ਨਾਮ ਖਜ਼ਾਨੇ ਦਾ ਜਿਹੜਾ ਗੁਪਤ ਹੈ। ਕਹਿਣ ਤੋਂ ਭਾਵ ਕਿ ਉਸ ਪ੍ਰਮਾਤਮਾ ਨੇ, ਸਰਵ ਵਿਆਪਕ ਕਰਤਾਰ ਨੇ ਜਿਸ ਤੇ ਮਿਹਰ ਕੀਤੀ, ਉਹਨੂੰ ਗੁਰੂ ਦੇ ਲੜ ਲਾਇਆ, ਗੁਰੂ ਦੇ ਲੜ ਲਾ ਕੇ ਨਾਮ ਦੀ ਦਾਤ ਬਖਸ਼ੀ। ਪਿੱਛੇ ਲੱਗ ਚੱਲੀ ਮਾਇਆ, ਉਹਨੂੰ ਮਾਇਆ ਦੀ ਲਾਲਸਾ ਨਹੀਂ ਰਹਿ ਜਾਂਦੀ, ਮਾਇਆ ਉਹਦੇ ਪਿੱਛੇ ਪਿੱਛੇ ਤੁਰੀ ਫਿਰਦੀ ਹੈ। ਤੋਟ ਨਾ ਕਤਹੂੰ ਆਵੈ, ਮੇਰੇ ਪੂਰੇ ਸਤਿਗੁਰ ਭਾਵੈ। ਮਾਇਆ ਵੱਲੋਂ ਉਹਨੂੰ ਕਿਤੇ ਵੀ ਘਾਟ ਮਹਿਸੂਸ ਨਹੀਂ ਹੁੰਦੀ ਤੇ ਪੂਰੇ ਸਤਿਗੁਰੂ ਨੂੰ ਉਸ ਵਡਭਾਗੀ ਮਨੁੱਖ ਵਾਸਤੇ ਇਹੀ ਗੱਲ ਚੰਗੀ ਲੱਗਦੀ ਹੈ। ਸਤਿਗੁਰੂ ਨੂੰ ਕੀ ਚੰਗਾ ਲੱਗਦਾ ਹੈ ਕਿ ਤੁਹਾਡੇ ਅੰਦਰੋਂ ਮਾਇਆ ਦੀ ਲਾਲਸਾ ਖਤਮ ਹੋ ਜਾਵੇ, ਤੁਹਾਨੂੰ ਇਹ ਨਾ ਮਹਿਸੂਸ ਹੋਵੇ ਕਿ ਮੇਰੇ ਕੋਲੇ ਥੋੜਾ ਹੈ। ਅਸੀਂ ਮਨੁੱਖ ਹਾਂ, ਸਾਡੀਆਂ ਜ਼ਰੂਰਤਾਂ ਨੇ। ਮਨੁੱਖੀ ਸਮਾਜ ਐਸਾ ਬਣ ਗਿਆ ਹੈ, ਜੇ ਆਪਾਂ ਇਹਨੂੰ ਜਾਨਵਰਾਂ ਦੇ ਸਮਾਜ ਨਾਲ ਤੁਲਨਾ ਕਰੀਏ ਤਾਂ ਜਾਨਵਰਾਂ ਦਾ ਸਮਾਜ ਜੋ ਹੈ ਉਹ ਸਿੱਧਾ ਸਾਦਾ ਹੈ। ਉਹਨਾਂ ਕੋਲ ਇਹ ਘਰ-ਬਾਰ, ਜ਼ਮੀਨਾਂ, ਜਾਇਦਾਦਾਂ ਐਸਾ ਕੁਝ ਵੀ ਨਹੀਂ ਹੈ। ਉਹਨਾਂ ਦੀਆਂ ਲੋੜਾਂ ਸਿੱਧ ਪੱਧਰੀਆਂ ਨੇ, ਇੱਥੋਂ ਤੱਕ ਕਿ ਉਹਨਾਂ ਦੇ ਕੋਲ ਕੱਪੜੇ ਵੀ ਨਹੀਂ। ਉਹਨਾਂ ਦੀ ਲੋੜ ਹੈ ਪੇਟ ਭਰਨ ਤੱਕ ਤੇ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਤੱਕ, ਤੇ ਸੁਰੱਖਿਅਤ ਵੀ ਕਿਹਦੇ ਕੋਲੋਂ? ਆਪਣੇ ਵਰਗੇ ਹੀ ਜਾਨਵਰਾਂ ਕੋਲੋਂ। ਪਰਮਾਤਮਾ ਨੇ ਸ੍ਰਿਸ਼ਟੀ ਦਾ ਢਾਂਚਾ ਇਸ ਪ੍ਰਕਾਰ ਦਾ ਬਣਾਇਆ ਹੈ ਕਿ ਹਰ ਇੱਕ ਜਾਨਵਰ ਜਾਂ ਤੇ ਕਿਸੇ ਹੋਰ ਜਾਨਵਰ ਦਾ ਸ਼ਿਕਾਰ ਹੋ ਸਕਦਾ ਹੈ ਜਾਂ ਖੁਦ ਕਿਸੇ ਹੋਰ ਜਾਨਵਰ ਨੂੰ ਸ਼ਿਕਾਰ ਕਰ ਸਕਦਾ ਹੈ। ਸੋ ਜਾਨਵਰਾਂ ਦਾ ਸਮਾਜ ਸਿੱਧ ਪੱਧਰਾ ਹੈ, ਉਹਨਾਂ ਦੀ ਲੋੜ ਪੇਟ ਭਰਨ ਤੱਕ ਤੇ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਤੱਕ ਹੈ। ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਕੰਮ ਨਹੀਂ ਕਰਨਾ ਪੈਂਦਾ ਜਿਹਦੇ ਬਦਲੇ 'ਚ ਉਹਨਾਂ ਨੂੰ ਕੋਈ ਪੈਸਾ ਮਿਲੇ। ਮਨੁੱਖ ਦਾ ਸਮਾਜ ਵੱਖਰਾ ਹੈ। ਕਰਦੇ ਕਰਾਉਂਦੇ ਇਹ ਸਮਾਜ ਐਸਾ ਬਣ ਗਿਆ ਹੈ ਕਿ ਮਨੁੱਖ ਦੀ ਮਲਕੀਅਤ ਦੇ ਵਿੱਚ ਘਰ ਵੀ ਹੁੰਦਾ ਹੈ, ਆਵਾਜਾਈ ਦੇ ਸਾਧਨ ਵੀ ਹੁੰਦੇ ਆ, ਜ਼ਮੀਨਾਂ ਜਾਇਦਾਦਾਂ ਵੀ ਹੁੰਦੀਆਂ, ਕੱਪੜੇ ਲੱਤੇ ਵੀ ਹੁੰਦੇ ਆ। ਇਹ ਸਾਰੀਆਂ ਮਨੁੱਖੀ ਸਮਾਜ ਦੀਆਂ ਲੋੜਾਂ ਨੇ ਤੇ ਇਹ ਸਮਾਜ ਐਸਾ ਹੈ ਕਿ ਇਹਨਾਂ ਲੋੜਾਂ ਨੂੰ ਪੂਰਾ ਕਰਨ ਦੇ ਲਈ ਤੁਹਾਨੂੰ ਪੈਸਾ ਚਾਹੀਦਾ ਹੈ। ਪੈਸਾ ਪ੍ਰਾਪਤ ਕਰਨ ਦੇ ਲਈ ਤੁਹਾਨੂੰ ਕੰਮ ਕਰਨਾ ਪੈਣਾ ਤੇ ਇੱਥੋਂ ਤੱਕ ਇਸ ਸਭ ਦੇ ਵਿੱਚ ਕੋਈ ਵੀ ਬੁਰਾਈ ਨਹੀਂ। ਗੁਰੂ ਨਾਨਕ ਸਾਹਿਬ ਨੇ ਵੀ ਕਿਰਤ ਕਰਨ ਨੂੰ ਕਿਹਾ ਹੈ। ਕਿਰਤ ਕਰਨਾ ਸਾਡਾ ਧਰਮ ਹੈ। ਕਿਰਤ ਕਰਨ ਦੇ ਵਿੱਚ ਰਤਾ ਭਰ ਵੀ ਕੋਈ ਬੁਰਾਈ ਨਹੀਂ। ਗੱਲ ਆ ਜਾਂਦੀ ਹੈ ਕਿ ਤੁਹਾਡੇ ਅੰਦਰ ਮਾਇਆ ਦੀ ਲਾਲਸਾ ਹੈ ਕਿ ਨਹੀਂ। ਗੱਲ ਆ ਜਾਂਦੀ ਹੈ ਕਿ ਤੁਹਾਡੇ ਅੰਦਰ ਇਹ ਮਹਿਸੂਸ ਹੁੰਦਾ ਹੈ ਕਿ ਨਹੀਂ ਕਿ ਮੇਰੇ ਕੋਲ ਬਹੁਤ ਹੈ।
ਮਾਇਆ ਦੇ ਪ੍ਰਤੀ ਭਾਵ ਨੂੰ ਲੈ ਕੇ ਜੇ ਦੁਨੀਆ ਨੂੰ ਵੰਡਣਾ ਹੋਵੇ ਤਾਂ ਦੋ ਹਿੱਸਿਆਂ 'ਚ ਵੰਡਿਆ ਜਾ ਸਕਦਾ ਹੈ। ਇੱਕ ਉਹ ਨੇ ਜਿਨ੍ਹਾਂ ਨੂੰ ਸਦਾ ਹੀ ਇਹ ਮਹਿਸੂਸ ਹੁੰਦਾ ਰਹਿੰਦਾ ਹੈ ਕਿ ਜੋ ਮੇਰੇ ਕੋਲ ਹੈਗਾ ਹੈ ਉਹ ਬਹੁਤ ਥੋੜ੍ਹਾ ਹੈ, ਮੈਨੂੰ ਹੋਰ ਚਾਹੀਦਾ, ਹੋਰ ਵਧੇਰੇ ਚਾਹੀਦਾ। ਬੇਸ਼ੱਕ ਮਨਾਂ ਮੂੰਹੀਂ ਪੈਸਾ ਹੋਵੇ, ਪਰ ਉਹਨਾਂ ਦੇ ਅੰਦਰ ਇਹ ਮਹਿਸੂਸ ਨਹੀਂ ਹੁੰਦਾ ਕਿ ਉਹਨਾਂ ਕੋਲ ਬਹੁਤ ਹੈ। ਉਹਨਾਂ ਨੂੰ ਥੋੜ੍ਹਾ ਹੀ ਥੋੜ੍ਹਾ ਲੱਗਦਾ ਰਹਿੰਦਾ ਹੈ। ਕੋਈ ਉਹਨਾਂ ਤੋਂ ਮੰਗ ਲਵੇ ਤਾਂ ਦੇਣ ਲੱਗਿਆਂ ਝਿਜਕਦੇ ਨੇ ਕਿ ਖੌਰੇ ਮੋੜੂ ਨਹੀਂ ਮੋੜੂ, ਕਦੋਂ ਮੋੜੂ, ਮੇਰਾ ਪੈਸਾ ਡੁੱਬ ਹੀ ਨਾ ਜਾਵੇ। ਦੂਜੇ ਉਹ ਹੁੰਦੇ ਐ ਜਿਨ੍ਹਾਂ ਦੇ ਅੰਦਰ ਤੋਟ ਨਾ ਕਤਹੂੰ ਆਵੈ ਵਾਲਾ ਭਾਵ ਹੁੰਦਾ ਕਿ ਕੋਈ ਥੋੜੀ ਨਹੀਂ, ਕਿ ਮੇਰੇ ਕੋਲ ਬਹੁਤ ਹੈ। ਬੇਸ਼ੱਕ ਥੋੜਾ ਹੀ ਹੋਵੇ, ਪਰ ਉਹਨਾਂ ਦੇ ਅੰਦਰ ਭਾਵ ਹੁੰਦਾ ਕਿ ਮੇਰੇ ਲਈ ਬਹੁਤ ਹੈ, ਤੇ ਉਹਨਾਂ ਤੋਂ ਕੋਈ ਮੰਗ ਲਏ ਉਸ ਥੋੜੇ ਦੇ ਵਿੱਚੋਂ ਵੀ ਅਗਲੇ ਨੂੰ ਦੇ ਦਿੰਦੇ, ਤੇ ਇਸ ਗੱਲ ਦੀ ਫਿਕਰ ਵੀ ਨਹੀਂ ਕਰਦੇ ਕਿ ਅਗਲਾ ਮੋੜੂ ਕਿ ਨਹੀਂ ਮੋੜੂ ਜਾਂ ਮੇਰੇ ਪੈਸੇ ਡੁੱਬ ਜਾਣਗੇ। ਉਹਨਾਂ ਨੂੰ ਕੋਈ ਫਿਕਰ ਨਹੀਂ, ਕਿਉਂਕਿ ਉਹਨਾਂ ਦੇ ਅੰਦਰ ਮਾਇਆ ਦੇ ਪ੍ਰਤੀ ਲਾਲਸਾ ਨਹੀਂ ਹੈਗੀ। ਕੌਣ ਕਿਸ ਤਰ੍ਹਾਂ ਦਾ ਬਣੇਗਾ ਇਹ ਬਹੁਤ ਹੱਦ ਤੱਕ ਸਾਡੇ ਆਪਣੇ ਹੱਥ 'ਚ ਨਹੀਂ ਹੁੰਦਾ। ਇਹ ਇੱਕ ਤਰ੍ਹਾਂ ਦੀ ਐਵੋਲਿਊਸ਼ਨ ਹੈ। ਕਿਸ ਤਰ੍ਹਾਂ ਦੇ ਪਰਿਵਾਰ 'ਚ ਅਸੀਂ ਪੈਦਾ ਹੋਏ, ਸਾਡੇ ਮਾਂ-ਬਾਪ ਕਿਸ ਤਰ੍ਹਾਂ ਦਾ ਭਾਵ ਰੱਖਦੇ ਸਨ, ਸਾਡੇ ਆਸ-ਪਾਸ ਜੋ ਸਾਡਾ ਪਰਿਵਾਰ ਸੀ ਉਹ ਕਿਸ ਤਰ੍ਹਾਂ ਦਾ ਭਾਵ ਰੱਖਦਾ ਸੀ, ਸਾਡੇ ਹਾਲਾਤ ਕਿਸ ਤਰ੍ਹਾਂ ਦੇ ਰਹੇ। ਅਕਸਰ ਇਹ ਚੀਜ਼ ਵੀ ਹੁੰਦੀ ਹੈ ਕਿ ਜਿਸ ਬੰਦੇ ਨੇ ਬਚਪਨ ਦੇ ਵਿੱਚ ਬਹੁਤ ਜ਼ਿਆਦਾ ਤੰਗੀ ਦੇਖੀ ਹੋਵੇ, ਉਹਦੇ ਅੰਦਰ ਇਹ ਭਾਵ ਦਾ ਵਸ ਜਾਣਾ ਆਸਾਨ ਹੁੰਦਾ ਹੈ ਕਿ ਮੇਰੇ ਕੋਲ ਥੋੜ੍ਹਾ ਹੈ, ਕਿਉਂਕਿ ਉਹਦੇ ਅੰਦਰ ਇੱਕ ਉਹ ਡਰ ਵਸ ਜਾਂਦਾ, ਉਹਨੇ ਇੱਕ ਐਸਾ ਮਾੜਾ ਸਮਾਂ ਵੇਖਿਆ ਹੁੰਦਾ ਕਿ ਜਿੱਥੇ ਉਹ ਵਾਪਸ ਨਹੀਂ ਜਾਣਾ ਚਾਹੁੰਦਾ। ਫਿਰ ਉਹਦੇ ਕੋਲੇ ਬਹੁਤ ਵੀ ਕਿਉਂ ਨਾ ਹੋ ਜਾਵੇ, ਉਹ ਡਰ ਉਹਦੇ ਅੰਦਰੋਂ ਕਿਤੇ ਨਾ ਕਿਤੇ ਖਤਮ ਨਹੀਂ ਹੁੰਦਾ। ਪਰਮਾਤਮਾ ਕਰੇ ਤੇ ਉਸ ਡਰ ਨੂੰ ਖਤਮ ਕਰ ਦੇਵੇ, ਨਾ ਕਰੇ ਤੇ ਉਹ ਡਰ ਹਮੇਸ਼ਾ ਉਹਦੇ ਅੰਦਰ ਰਹਿ ਜਾਂਦਾ। ਸਾਡੇ ਉੱਪਰ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਸਾਨੂੰ ਸਭਨਾਂ ਨੂੰ ਗੁਰਬਾਣੀ ਦੇ ਲੜ ਲਾਇਆ, ਇਹ ਗੱਲਾਂ ਸਾਨੂੰ ਸਿੱਖਣ ਨੂੰ ਮਿਲ ਰਹੀਆਂ ਨੇ, ਤਾਂ ਅਸੀਂ ਘੱਟੋ ਘੱਟ ਇਹ ਕਹਿ ਸਕਦੇ ਹਾਂ ਕਿ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਉਹ ਇਨਸਾਨ ਬਣੀਏ ਜਿਹਦੇ ਕੋਲ ਕਿੰਨਾ ਹੈ ਇਹ ਮਹੱਤਵ ਨਹੀਂ ਰੱਖਦਾ, ਅੰਦਰ ਸਾਡੇ ਇਹ ਭਾਵ ਹੈ ਕਿ ਮੇਰੇ ਕੋਲ ਬਹੁਤ ਹੈ, ਇਹ ਮਹੱਤਵ ਰੱਖਣੀ ਚਾਹੀਦੀ ਹੈ ਗੱਲ। ਕੋਈ ਮਦਦ ਮੰਗੇ ਅਸੀਂ ਬੇਝਿਜਕ ਮਦਦ ਅਗਲੇ ਦੀ ਕਰ ਦਈਏ।
ਜੋ ਦੋ ਹਿੱਸਿਆਂ ਦੇ ਵਿੱਚ ਮਾਇਆ ਦੇ ਆਧਾਰ ਤੇ ਲੋਕਾਂ ਨੂੰ ਅਸੀਂ ਵੰਡਿਆ ਹੈ, ਅਸੀਂ ਦੂਜੇ ਵਾਲੇ ਬਣੀਏ। ਸਾਡੇ ਅੰਦਰ ਥੋੜ ਨਾ ਮਹਿਸੂਸ ਹੋਵੇ, ਬਹੁਤਾਤ ਮਹਿਸੂਸ ਹੋਵੇ। ਅਸੀਂ ਥੋੜ੍ਹੇ ਦੇ ਵਿੱਚੋਂ ਵੀ ਵੰਡਣ ਦੇ ਲਈ ਤਤਪਰ ਰਹੀਏ, ਕਿਉਂਕਿ ਗੁਰੂ ਸਾਹਿਬ ਨੇ ਸਿਰਫ ਕਿਰਤ ਕਰਨ ਨੂੰ ਨਹੀਂ ਕਿਹਾ ਸੀ, ਕਿਰਤ ਕਰੋ ਤੇ ਵੰਡ ਛਕੋ ਵੀ ਕਿਹਾ ਸੀ। ਸਿਮਰ ਸਿਮਰ ਦਇਆਲਾ, ਸਭ ਜੀ ਭਏ ਕਿਰਪਾਲਾ, ਜੈ ਜੈਕਾਰ ਗੁਸਾਈ, ਜਿਨ ਪੂਰੀ ਬਣਤ ਬਣਾਈ। ਹੇ ਭਾਈ, ਦਇਆ ਦੇ ਘਰ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਸਿਮਰਨ ਕਰਨ ਵਾਲੇ ਸਾਰੇ ਹੀ ਜੀਵ ਉਸ ਦਇਆ ਸਰੂਪ ਪ੍ਰਭੂ ਦਾ ਰੂਪ ਬਣ ਜਾਂਦੇ ਹਨ। ਉਹ ਖੁਦ ਵੀ ਦਇਆਵਾਨ ਬਣ ਜਾਂਦੇ ਹਨ। ਇਸ ਵਾਸਤੇ ਹੇ ਭਾਈ, ਉਸ ਸ੍ਰਿਸ਼ਟੀ ਦੇ ਮਾਲਕ ਪ੍ਰਭੂ ਦੀ ਸਿਫਤ ਸਲਾਹ ਕਰਦੇ ਰਿਹਾ ਕਰੋ, ਜਿਸ ਨੇ ਜੀਵਾਂ ਨੂੰ ਆਪਣੇ ਨਾਲ ਮਿਲਾਉਣ ਦੀ ਇਹ ਸੋਹਣੀ ਸੋਹਣੀ ਵਿਉਂਤ ਬਣਾਈ ਹੈ। ਤੂੰ ਭਾਰੋ ਸੁਆਮੀ ਮੋਰਾ, ਇਹ ਪੁੰਨ ਪਦਾਰਥ ਤੇਰਾ, ਜਨ ਨਾਨਕ ਏਕ ਧਿਆਇਆ, ਸਰਬ ਫਲਾ ਪੁੰਨ ਪਾਇਆ। ਹੇ ਪ੍ਰਭੂ, ਤੂੰ ਮੇਰਾ ਵੱਡਾ ਮਾਲਕ ਹੈ, ਤੇਰਾ ਨਾਮ ਪਦਾਰਥ ਜੋ ਮੈਨੂੰ ਗੁਰੂ ਦੇ ਰਾਹੀਂ ਮਿਲਿਆ ਹੈ, ਤੇਰੀ ਹੀ ਬਖਸ਼ਿਸ਼ ਹੈ। ਹੇ ਦਾਸ ਨਾਨਕ, ਇਹ ਆਖੋ, ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕਰ ਦਿੱਤਾ, ਉਹਨੇ ਸਾਰੇ ਫਲ ਦੇਣ ਵਾਲੀ ਰੱਬੀ ਬਖਸ਼ਿਸ਼ ਪ੍ਰਾਪਤ ਕਰ ਲਈ। ਸੋਰਠ ਮਹਿਲਾ ਪੰਜਵਾਂ ਘਰ ਤੀਜਾ ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ। ਹੇ ਭਾਈ, ਜਿਹੜੇ ਮਨੁੱਖ RAM ਦੇ ਦਾਸਾਂ ਦੇ ਸਰੋਵਰ ਦੇ ਵਿੱਚ, ਭਾਵ ਕਿ ਸਾਧ ਸੰਗਤ ਦੇ ਵਿੱਚ ਜਲ ਦੇ ਨਾਲ ਨਹੀਂ, ਨਾਮ ਅੰਮ੍ਰਿਤ ਦੇ ਨਾਲ ਇਸ਼ਨਾਨ ਕਰਦੇ ਹਨ, ਉਹਨਾਂ ਦੇ ਪਿਛਲੇ ਕੀਤੇ ਹੋਏ ਸਾਰੇ ਪਾਪ ਲਹਿ ਜਾਂਦੇ ਨੇ। ਹੁਣ ਜੇ ਪਾਣੀ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰੀਏ ਤਾਂ ਸਰੀਰ ਦੇ ਉੱਤੇ ਲੱਗੀ ਮੈਲ ਤੇ ਲਹਿ ਸਕਦੀ ਹੈ, ਪਰ ਮਨ ਦੀ ਮੈਲ ਉਹਦੇ ਨਾਲ ਨਹੀਂ ਲਹਿਣੀ। ਮਨ ਦੀ ਮੈਲ ਲਾਹੁਣੀ ਹੈ, ਮਨ ਦੇ ਉੱਪਰ ਜੋ ਪਾਪ ਉਕਰੇ ਹੋਏ ਨੇ, ਜੇ ਉਹ ਧੋਣੇ ਨੇ ਤਾਂ ਸਾਧ ਸੰਗਤ ਦੇ ਵਿੱਚ ਜੁੜ ਕੇ ਨਾਮ ਅੰਮ੍ਰਿਤ ਦੇ ਵਿੱਚ ਇਸ਼ਨਾਨ ਕਰਨਾ ਪਏਗਾ, ਪ੍ਰਭੂ ਦਾ ਨਾਮ ਸਿਮਰਨਾ ਪਏਗਾ।
ਫਿਰ ਅਸੀਂ ਪਵਿੱਤਰ ਜੀਵਨ ਵਾਲੇ ਹੋ ਸਕਦੇ ਹਾਂ। ਪਰ ਇਹ ਬਖਸ਼ਿਸ਼ ਗੁਰੂ ਨੇ ਹੀ ਕੀਤੀ ਹੁੰਦੀ ਹੈ। ਨਾਮ ਦੀ ਦਾਤ ਸਾਨੂੰ ਗੁਰੂ ਨੇ ਬਖਸ਼ਣੀ ਹੈ। ਗੁਰੂ ਦੇ ਲੜ ਅਸੀਂ ਲੱਗਣਾ ਕਿ ਨਹੀਂ ਲੱਗਣਾ, ਇਹ ਪਰਮਾਤਮਾ ਨੇ ਨਿਰਧਾਰਤ ਕਰਨਾ ਹੈ। ਉਹਨੇ ਸਾਨੂੰ ਪ੍ਰੇਰਿਤ ਕਰਕੇ ਗੁਰੂ ਦੇ ਕੋਲ ਭੇਜਣਾ ਹੈ। ਸਭ ਕੁਸ਼ਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ ਰਹਾਉ। ਹੇ ਭਾਈ, ਜਿਸ ਮਨੁੱਖ ਨੇ ਗੁਰੂ ਦੇ ਸ਼ਬਦ ਨੂੰ ਆਪਣੀ ਸੋਚ ਮੰਡਲ ਦੇ ਵਿੱਚ ਟਿਕਾ ਕੇ ਆਤਮਿਕ ਜੀਵਨ ਦੇ ਸਾਰੇ ਗੁਣ ਵਿਕਾਰਾਂ ਦੇ ਢਹੇ ਚੜ੍ਹਨ ਤੋਂ ਠੀਕ ਠਾਕ ਬਚਾ ਲਏ। ਵਿਕਾਰੀ ਵਿਚਾਰ ਮਨ ਦੇ ਵਿੱਚ ਆਉਣੇ ਕੋਈ ਵੱਡੀ ਗੱਲ ਨਹੀਂ। ਸਾਡੇ ਮਨ ਦੇ ਵਿੱਚ ਇੱਕ ਦਿਨ ਦੇ ਵਿੱਚ ਹਜ਼ਾਰਾਂ ਵਿਚਾਰ ਆਉਂਦੇ ਤੇ ਉਹਨਾਂ ਚੋਂ ਕਿੰਨੇ ਵਿਕਾਰੀ ਵਿਚਾਰ ਹੋਵਣ ਕੁਝ ਨਹੀਂ ਕਿਹਾ ਜਾ ਸਕਦਾ। ਅਸੀਂ ਉਹਨਾਂ ਵਿਕਾਰੀ ਵਿਚਾਰਾਂ ਦੇ ਅੱਗੇ ਗੋਡੇ ਨਾ ਟੇਕ ਦਈਏ। ਪ੍ਰਭੂ ਦੇ ਨਾਮ ਦਾ ਸਹਾਰਾ ਸਾਡੇ ਨਾਲ ਹੋਣਾ ਬਹੁਤ ਜ਼ਰੂਰੀ ਹੈ। ਜਿਨ੍ਹਾਂ ਕੋਲ ਨਾਮ ਦਾ ਸਹਾਰਾ ਨਹੀਂ ਹੁੰਦਾ, ਉਹ ਵਿਕਾਰਾਂ ਦੇ ਅੱਗੇ ਗੋਡੇ ਅਕਸਰ ਟੇਕ ਦਿੰਦੇ। ਜਿਹਦੇ ਕੋਲ ਪ੍ਰਭੂ ਦੇ ਨਾਮ ਦਾ ਸਹਾਰਾ ਹੋਵੇ, ਉਹ ਇਹਨਾਂ ਵਿਕਾਰਾਂ ਦਾ ਟਾਕਰਾ ਕਰਦਾ ਹੈ। ਜੇ ਵਿਕਾਰੀ ਵਿਚਾਰ ਆਉਂਦਾ ਹੈ ਤਾਂ ਨਾਮ ਦੀ ਸਹਾਇਤਾ ਦੇ ਨਾਲ ਉਸ ਵਿਕਾਰੀ ਵਿਚਾਰ ਦੇ ਟਾਕਰੇ ਤੇ ਇੱਕ ਸੁਹਿਰਦ ਵਿਚਾਰ ਉਸ ਮਨੁੱਖ ਦੇ ਹਿਰਦੇ 'ਚ ਆਉਂਦਾ, ਮਨ 'ਚ ਆਉਂਦਾ, ਉਹਦਾ ਟਾਕਰਾ ਕਰ ਪਾਉਂਦਾ, ਉਹਦੇ ਨਾਲ ਲੜ ਪਾਉਂਦਾ। ਸੋ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਆਪਣੀ ਸੋਚ ਮੰਡਲ ਦੇ ਵਿੱਚ ਟਿਕਾ ਕੇ ਆਤਮਿਕ ਜੀਵਨ ਦੇ ਸਾਰੇ ਗੁਣ ਜਿਹੜੇ ਨੇ ਉਹ ਵਿਕਾਰਾਂ ਦੇ ਢਹੇ ਚੜ੍ਹਨ ਤੋਂ ਠੀਕ ਠਾਕ ਬਚਾ ਲਏ, ਪ੍ਰਭੂ ਨੇ ਉਹਨਾਂ ਦੇ ਹਿਰਦੇ 'ਚ ਸਾਰੇ ਆਤਮਿਕ ਸੁੱਖ ਆਨੰਦ ਪੈਦਾ ਕਰ ਦਿੱਤੇ। ਸਾਡੇ ਅੰਦਰ ਕਲੇਸ਼, ਤਕਲੀਫ, ਖਲਬਲੀ ਕਦੋਂ ਪੈਦਾ ਹੁੰਦੀ ਹੈ? ਜਦੋਂ ਅਸੀਂ ਕਿਸੇ ਵਿਕਾਰ ਦੇ ਅੱਗੇ ਗੋਡੇ ਟੇਕ ਕੇ ਕੁਝ ਐਸਾ ਕਰ ਬੈਠਦੇ ਹਾਂ ਜੋ ਸਾਡੇ ਧੁਰ ਅੰਦਰ ਵੀ ਸਾਨੂੰ ਪਤਾ ਹੈ ਕਿ ਉਹ ਸਹੀ ਨਹੀਂ ਹੈ, ਫਿਰ ਵੀ ਕਰ ਬੈਠਦੇ ਹਾਂ। ਕਿਉਂ ਕਰ ਬੈਠਦੇ ਹਾਂ? ਕਿਉਂਕਿ ਪ੍ਰਭੂ ਦੇ ਨਾਮ ਦਾ ਸਹਾਰਾ ਸਾਡੇ ਨਾਲ ਹੈ ਨਹੀਂ ਸੀ ਤੇ ਉਸ ਵਿਕਾਰ ਦਾ ਟਾਕਰਾ ਅਸੀਂ ਨਹੀਂ ਕਰ ਪਾਏ। ਹੁਣ ਉਹ ਗਲਤ ਕਰ ਬੈਠੇ ਹਾਂ, ਕਿਸੇ ਹੋਰ ਨੂੰ ਨਹੀਂ ਪਤਾ, ਪਰ ਸਾਨੂੰ ਖੁਦ ਨੂੰ ਤੇ ਪਤਾ ਨਾ। ਉਹ ਪਤਾ ਹੋਣਾ ਸਾਨੂੰ ਆਨੰਦਿਤ ਨਹੀਂ ਹੋਣ ਦਿੰਦਾ। ਜਦੋਂ ਸਾਨੂੰ ਨਾਮ ਦਾ ਸਹਾਰਾ ਮਿਲ ਜਾਵੇ, ਵਿਕਾਰਾਂ ਦਾ ਅਸੀਂ ਟਾਕਰਾ ਕਰ ਪਾਉਂਦੇ ਹਾਂ। ਕੁਝ ਵੀ ਕਰਨ ਤੋਂ ਪਹਿਲਾਂ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਗਲਤ ਹੈ ਕਿ ਠੀਕ ਹੈ। ਜੇ ਮੈਂ ਇਹ ਕੀਤਾ ਤਾਂ ਮੈਂ ਆਪਣੇ ਆਪ ਦੇ ਨਾਲ ਆਨੰਦਿਤ ਰਹਿ ਪਾਊਂਗਾ ਕਿ ਮੇਰੇ ਅੰਦਰ ਕਲੇਸ਼ ਛਿੜ ਜਾਣਾ। ਜਦੋਂ ਸਾਨੂੰ ਪਤਾ ਹੋਵੇ ਕਿ ਇਹ ਕਰਨ ਦੇ ਨਾਲ ਸਾਡੇ ਅੰਦਰ ਕਲੇਸ਼ ਛਿੜੇਗਾ, ਫਿਰ ਅਸੀਂ ਉੱਥੇ ਹੀ ਰੁਕ ਜਾਂਦੇ ਹਾਂ, ਉਹ ਨਹੀਂ ਕਰਦੇ। ਤੇ ਇਸ ਤਰ੍ਹਾਂ ਪ੍ਰਭੂ ਦਾ ਨਾਮ ਸਾਨੂੰ ਆਨੰਦਿਤ ਰਹਿਣ ਦੇ ਵਿੱਚ ਸਹਾਇਤਾ ਕਰਦਾ ਹੈ।
ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਹੇ ਭਾਈ, ਸਾਧ ਸੰਗਤ ਦੇ ਵਿੱਚ ਟਿਕਿਆਂ ਵਿਕਾਰਾਂ ਦੀ ਮੈਲ ਦੂਰ ਹੋ ਜਾਂਦੀ ਹੈ। ਸਾਧ ਸੰਗਤ ਦੀ ਬਰਕਤ ਨਾਲ ਪ੍ਰਮਾਤਮਾ ਮਦਦਗਾਰ ਬਣ ਜਾਂਦਾ ਹੈ। ਹੇ ਨਾਨਕ, ਜਿਸ ਮਨੁੱਖ ਨੇ ਰਾਮਦਾਸ ਸਰੋਵਰ ਵਿੱਚ ਆ ਕੇ ਪ੍ਰਮਾਤਮਾ ਦਾ ਨਾਮ ਸਿਮਰਿਆ, ਉਸਨੇ ਉਸ ਪ੍ਰਭੂ ਨੂੰ ਲੱਭ ਲਿਆ ਜੋ ਸਭ ਦਾ ਮੁੱਢ ਹੈ, ਜੋ ਸਰਬ ਵਿਆਪਕ ਹੈ। ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਪੱਚੀਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਉਮੀਦ ਕਰਦੇ ਹਾਂ ਕਿ ਜੋ ਵੀ ਟਿੱਪਣੀ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਕੀਤੀ ਸੀ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਇਸ ਸ਼ਬਦ ਦੇ ਅਰਥਾਂ ਦੇ ਬਾਰੇ 'ਚ ਤੇ ਅਸਲ ਅਰਥ ਜਾਣ ਕੇ ਤੁਹਾਡੇ ਅੰਦਰ ਇੱਕ ਆਨੰਦ ਮਹਿਸੂਸ ਹੋਇਆ ਹੋਵੇਗਾ ਕਿ ਤੁਸੀਂ ਇਸ ਸ਼ਬਦ ਦੇ ਸਹੀ ਮਾਇਨੇ ਸਮਝ ਲਏ ਹਨ, ਕਿ ਤੁਹਾਨੂੰ ਇੰਨਾ ਸਮਾਂ ਹੋ ਗਿਆ ਹੈ ਗੁਰਬਾਣੀ ਦੇ ਨਾਲ ਜੁੜਿਆਂ ਨੂੰ ਕਿ ਕੁਝ ਹੱਦ ਤੱਕ ਤੁਸੀਂ ਖੁਦ ਹੀ ਗੁਰਬਾਣੀ ਨੂੰ ਸਮਝਣ ਲੱਗ ਗਏ ਹੋ, ਤੁਹਾਨੂੰ ਕਿਸੇ ਬਾਹਰੀ ਸਹਾਰੇ ਦੀ ਲੋੜ ਨਹੀਂ। ਤੇ ਨਾਲ ਹੀ ਮਾਇਆ ਦੇ ਬਾਰੇ, ਮਾਇਆ ਦੇ ਮੋਹ ਬਾਰੇ ਤੇ ਪ੍ਰਮਾਤਮਾ ਕਿਵੇਂ ਸਾਡੀ ਸਹਾਇਤਾ ਕਰਦਾ ਹੈ ਸਾਡੇ ਅੰਦਰੋਂ ਮਾਇਆ ਦੀ ਲਾਲਸਾ ਖਤਮ ਕਰਨ ਦੇ ਵਿੱਚ, ਇਹ ਵੀ ਗੱਲ ਨੂੰ ਸਮਝ ਗਏ ਹੋਵੋਗੇ। ਇਹ ਸਿੱਖਿਆਵਾਂ ਚੰਗੀਆਂ ਲੱਗੀਆਂ ਹੋਵਣ, ਕੁਝ ਸਿੱਖਿਆ ਹੋਵੇ ਤੇ ਇਸ ਵੀਡੀਓ ਨੂੰ ਆਪਣੇ ਸੱਜਣਾ ਮਿੱਤਰਾਂ, ਸਕੇ ਸੰਬੰਧੀਆਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।